ਡਿਬਰੂਗੜ੍ਹ ਸੁੱਟੇ ਐਨਐਸਏ ਲਾ ਕੇ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਸੱਤਵੀਂ ਵਾਰ ਰੱਦ ਕਰ ਦਿੱਤੀ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਤਾਰਾ, ਭਾਈ ਭਿਓਰਾ ਨਹੀਂ ਰਿਹਾ ਕਰਦੇ ਅਗਲੇ। ਰਾਜੀਵ ਗਾਂਧੀ ਦੇ ਕਾਤਲ ਤੇ ਰਿਹਾ ਹੋ ਕੇ ਚਲੇ ਗਏ। ਹਿੰਦੁਸਤਾਨ ਦੇ ਫੌਜੀਆਂ ਨੂੰ, ਫੌਜੀ ਅਫਸਰਾਂ ਨੂੰ ਕਤਲ ਦੇ ਵਿੱਚ ਫਾਂਸੀ ਦੀ ਸਜ਼ਾ ਹੋ ਗਈ। ਉੱਥੋਂ ਦੀ ਅਦਾਲਤ ਨੇ, ਉੱਥੋਂ ਦੇ ਦੇਸ਼ ਨੇ ਕਹਿਤਾ ਕਿ ਇਹਨਾਂ ਸਾਡੇ ਦੇਸ਼ ਦੇ ਨਾਲ ਦੇਸ਼ ਧਰੋਹ ਕੀਤਾ ਹੈ ਤੇ ਸਜ਼ਾ ਦਿੱਤੀ ਫਾਂਸੀ ਦੀ। ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਚੇਚੇ ਤੌਰ ਤੇ ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਮਿਲਦੇ ਔਰ ਉਹ ਅੱਠ ਫੌਜੀ ਅਫਸਰਾਂ ਨੂੰ ਰਿਹਾ ਕਰਵਾ ਕੇ ਲੈ ਕੇ ਆਉਂਦੇ ਤੇ ਉਹਨਾਂ ਦਾ ਧੰਨਵਾਦ ਕਰਦੇ। ਤੇ ਸਾਡੇ ਵਾਲੇ ਜਿਨ੍ਹਾਂ ਨੇ ਤੀਹ ਤੀਹ ਤੇਤੀ ਤੇਤੀ ਸਾਲ ਜੇਲ੍ਹ ਕੱਟ ਲਈ ਹੈ, ਸੁਣਦਾ ਹੀ ਕੋਈ ਨਹੀਂ। ਇਸ ਕਰਕੇ ਇੱਕ ਇੱਕ ਮਤ ਹੋਵੋ, ਇੱਕ ਜੁੱਟ ਹੋਵੋ। ਸਰਕਾਰਾਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਪੰਥਕ ਸੋਚ ਤੇ ਪੰਥਕ ਜਜ਼ਬਾ ਜਿਹੜਾ ਆ ਉਹ ਕਾਇਮ ਰਹਿਣਾ ਚਾਹੀਦਾ। ਗੱਲ ਅਸੀਂ ਕਰਦੇ ਹਾਂ ਅਣਖ ਦੀ, ਬਹਾਦਰੀ ਦੀ, ਕੌਮੀ ਕੁਰਬਾਨੀ ਦੀ, ਜਜ਼ਬੇ ਦੀ, ਪੰਥਕ ਸੋਚ ਦੀ। ਤੇ ਪੰਥਕ ਬਣ ਬਣ ਕੇ ਪੰਜ ਕਕਾਰਾਂ ਦੇ ਧਾਰਨੀ ਹੋ ਕੇ ਪਾ ਕੇ ਗਲਾਂ 'ਚ ਚੋਲੇ ਤੇ ਕਾਂਗਰਸ ਦੇ ਏਜੰਟ ਬਣ ਕੇ ਬੈਠੇ ਨੇ। ਡਿਬਰੂਗੜ੍ਹ ਸੁੱਟੇ ਐਨਐਸਏ ਲਾ ਕੇ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਸੱਤਵੀਂ ਵਾਰ ਰੱਦ ਕਰ ਦਿੱਤੀ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਤਾਰਾ, ਭਾਈ ਭਿਓਰਾ ਨਹੀਂ ਰਿਹਾ ਕਰਦੇ ਅਗਲੇ।